ਇੱਕ ਵਾਰ ਨਾ ਇਸ ਵੀਡੀਓ ਨੂੰ ਪੂਰਾ ਲਾਸਟ ਤੱਕ ਜ਼ਰੂਰ ਦੇਖਿਓ ਤੇ ਆਂਟੀ ਜੀ ਦੀ ਗੱਲ ਨੂੰ ਬੜੇ ਧਿਆਨ ਨਾਲ ਸੁਣਿਓ। ਆ ਸੁਣਿਓ ਫਿਰ ਪੂਰੀ ਗੱਲਬਾਤ ਨੂੰ, ਆ ਦੇਖਿਓ।
ਆ ਵੇਖੋ ਜੀ, ਕਈ ਮਾਂ ਪਿਓ ਕਹਿ ਦਿੰਦੇ ਜਿਹਨੇ ਕੁੜੀ ਪਾਲ ਪੋਸ ਕੇ ਦੇਤੀ ਉਹਨੇ ਪਿੱਛੇ ਕੀ ਰੱਖਿਆ। ਠੀਕ ਆ, ਕੁੜੀ ਪਾਲ ਪੋਸ ਕੇ ਦੇਤੀ, ਪਰ ਕੁੜੀ ਨੂੰ ਕੋਈ ਕੰਮ ਸਿਖਾ ਕੇ ਭੇਜੋ।
ਹਾਂ,
ਜਿੰਨਾ ਚਿਰ ਉਹਨੂੰ ਕੋਈ ਕੰਮ ਨਹੀਂ ਮਿਲਦਾ, ਨੌਕਰੀ ਨਹੀਂ ਮਿਲਦੀ, ਜੇ ਪੜ੍ਹੀ ਲਿਖੀ ਹੈ ਤੇ ਬੰਦੇ ਦੀ ਹੈਲਪ ਕਰੇ, ਨਾ ਕਿ ਉਹਦੇ ਉੱਤੇ ਜਾ ਕੇ ਬੋਝ ਬਣੇ।
ਇਹ ਤਾਂ ਸੱਚ ਆ। ਹਾਂ,
ਕੁੜੀ ਵਿਆਹੀ ਗਈ, ਬੱਚੇ ਪੈਦਾ ਹੋਣਗੇ, ਖਰਚੇ ਵਧਣਗੇ, ਠੀਕ ਆ, ਤੇ ਮੁੰਡਾ ਇਕੱਲਾ ਕੀ ਕਰੇ? ਉਹ ਕਮ ਸੇ ਕਮ ਆਪਣੇ ਕੱਪੜੇ ਸਟਿਚ ਕਰਕੇ ਪਾਵੇ, ਉਹਦਾ ਖਰਚਾ ਬਚੇ।
ਓਏ ਹੋਏ,
ਨਹੀਂ ਕੁਛ ਆਉਂਦਾ, ਆਪਣੇ ਸਵੈਟਰ ਕੋਟੀਆਂ ਆਪ ਉਣ ਕੇ ਪਾਵੇ, ਉਹਦਾ ਖਰਚਾ ਬਚੇ।
ਹੂੰ,
ਉਹ ਨਹੀਂ ਕੁਛ ਆਉਂਦਾ, ਆਪਣਾ ਕੰਮ ਘਰ ਦਾ ਕਰੇ, ਬਰਤਨ ਸਾਫ਼ ਕਰੇ, ਝਾੜੂ ਪੋਚਾ ਲਗਾਵੇ, ਕੰਮ ਵਾਲੀ ਦੇ ਪੈਸੇ ਬਚਣ।
ਅੱਛਾ,
ਜੇ ਨਹੀਂ ਆਪਣੇ ਬੱਚੇ ਆਪ ਪਾਲੇ, ਸੱਸਾਂ ਅੱਗੇ ਬੱਚੇ ਸੁੱਟਦੇ ਨੇ ਮੁੜ ਕੇ ਤੇ ਵੀ ਉਹ ਪਾਲਣ।
ਹੂੰ, ਓਏ ਹੋਏ,
ਉਹਨਾਂ ਨੇ ਆਪਦਾ ਪਾਲ ਪੋਸ ਕੇ ਤੁਹਾਨੂੰ ਦਿੱਤਾ, ਠੀਕ ਆ।
ਹੂੰ,
ਤੇ ਜੇ ਮਾਂ ਪਿਓ ਜੇ ਇਹ ਕਹੀ ਜਾਂਦੇ ਕੁੜੀ ਪਾਲ ਪੋਸ ਕੇ ਦੇਤੀ, ਤੇ ਅਗਲਿਆਂ ਨੇ ਵੀ ਮੁੰਡਾ ਪਾਲ ਪੋਸ ਕੇ ਦਿੱਤਾ ਕਿ ਉਹ ਆਪੇ ਪਲ ਗਿਆ ਵਾ? ਠੀਕ ਹੈ ਜੀ।
ਇੱਕਦਮ ਸੱਚ ਆ।
ਤੇ ਕੁੜੀ ਜੇ ਪਾਲ ਪੋਸ ਕੇ ਦੇਤੀ, ਨਹੀਂ ਦੇਣੀ ਤੇ ਫਿਰ ਘਰੇ ਰੱਖ ਕੇ ਵੇਖ ਲਓ, ਘਰੇ ਨਾ ਜੱਬ ਨਾ ਪੈ ਜਾਂਦੇ। ਰੱਖ ਕੇ ਤਾਂ ਵੇਖ ਲਓ, ਜਿਹੜੇ ਕਹਿੰਦੇ ਸੀ ਕੁੜੀ ਪਾਲ ਪੋਸ ਕੇ ਦੇ।
ਓਏ ਹੋਏ ਹੋਏ, ਦੇਖਿਆ, ਬਹੁਤ ਸਹੀ ਗੱਲ ਕਹੀ ਆ। ਕਿੰਨੇ ਲੋਕ ਸਹਿਮਤ ਨੇ ਇਸ ਗੱਲ ਨਾਲ? ਕਮੈਂਟ ਕਰਕੇ ਜ਼ਰੂਰ ਦੱਸਿਓ।